ਨਿਵਾਰੇ, ਤੁਮਰੇ ਦੋਖੀ ਹਰਿ ਆਪ ਨਿਵਾਰੇ।
ਤੁਮਰੇ ਦੋਖੀ ਹਰਿ ਆਪ ਨਿਵਾਰੇ, ਤੁਮਰੇ ਦੋਖੀ ਹਰਿ ਆਪ ਨਿਵਾਰੇ।
ਅਪਦਾ ਭਈ ਬਤੀਤ,
ਤੁਮ ਘਰ ਆਵੋ ਜੀ। ਆਵੋ ਮੇਰੇ ਮੀਤ, ਤੁਮ ਘਰ ਆਵੋ ਜੀ। ਆਵੋ ਮੇਰੇ ਮੀਤ, ਤੁਮ ਘਰ ਆਵੋ ਜੀ। ਆਵੋ ਮੇਰੇ ਮੀਤ, ਤੁਮ ਘਰ ਆਵੋ ਜੀ।
ਧਨਾਸਰੀ ਮਹੱਲਾ ਪੰਜਵਾਂ। ਜਿਨ ਤੁਮ ਭੇਜੇ ਤਿਨਹਿ ਬੁਲਾਏ, ਸੁਖ ਸਹਜ ਸੇਤੀ ਘਰ ਆਓ। ਅਨੰਦ ਮੰਗਲ ਗੁਣ ਗਾਓ, ਸਹਜ ਧੁਨ ਨਿਹਚਲ ਰਾਜ ਕਮਾਓ। ਤੁਮ ਘਰ ਆਵਹੁ ਮੇਰੇ ਮੀਤ, ਤੁਮਰੇ ਦੋਖੀ ਹਰਿ ਆਪ ਨਿਵਾਰੇ। ਅਪਦਾ ਭਈ ਬਤੀਤ, ਪ੍ਰਗਟ ਕੀਨੇ ਪ੍ਰਭ ਕਰਨੇ
ਹਾਰੇ, ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ।
ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ, ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ।
ਅਪਦਾ ਭਈ
ਨਾਸਨ ਭਾਜਨ, ਨਾਸਨ ਭਾਜਨ।
ਘਰ ਆਵੋ ਜੀ, ਆਵੋ ਮੇਰੇ ਮੀਤ, ਤੁਮ ਘਰ ਆਵੋ ਜੀ।
ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ,
ਨਾਸਨ ਭਾਜਨ ਥਾਕੇ।
ਘਰ ਮੰਗਲ ਵਾਜਹਿ ਨਿਤ ਵਾਜੇ, ਆਪਣੇ ਖਸਮ ਨਿਵਾਜੇ। ਅਸਥਿਰ ਰਹੋ ਡੋਲਹੁ ਮਤ ਕਬਹੂ, ਗੁਰ ਕੈ ਬਚਨ ਆਧਾਰ। ਜੈ ਜੈਕਾਰ ਸਗਲ ਭੂਮੰਡਲ, ਮੁਖ ਊਜਲ ਦਰਬਾਰ। ਜਿਨ ਕੇ ਜੀਆ ਤਿਨਹਿ ਹੀ ਫੇਰੇ, ਆਪੇ ਭਇਆ ਸਹਾਈ। ਅਚਰਜ ਕੀਆ ਕਰਨਹਾਰੇ, ਅਚਰਜ ਕੀਆ ਕਰਨਹਾਰੇ, ਅਚਰਜ ਕੀਆ ਕਰਨਹਾਰੇ,
ਅਚਰਜ ਕੀਆ ਕਰਨਹਾਰੇ।
ਨਾਨਕ ਸੱਚ ਵਡਿਆਈ, ਤੁਮ ਘਰ
ਆਵੋ ਜੀ।
ਆਵੋ ਮੇਰੇ
ਮੀਤ, ਤੁਮ ਘਰ ਆਵੋ ਜੀ।
ਆਵੋ ਮੇਰੇ ਮੀਤ,
ਤੁਮ ਘਰ ਆਵੋ ਜੀ। ਆਵੋ ਮੇਰੇ ਮੀਤ, ਤੁਮ ਘਰ ਆਵੋ ਜੀ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂ ਜੀ, ਹਾਂ ਨਾ, ਖਲੋ ਜਾਓ ਭਾਵੇਂ, ਜਿਵੇਂ ਤੁਹਾਡੀ ਇੱਛਾ।
ਸਤਿਗੁਰੂ ਜੀ ਦੀ ਸਾਚੀ ਜੀ, ਸਾਧ ਸੰਗਤ ਜੀ, ਸਤਿਕਾਰਯੋਗ ਸੰਤ ਇਕਬਾਲ ਸਿੰਘ ਜੀ, ਕਬੀਰ ਸਿੰਘ ਜੀ, Namdhari ਦਰਬਾਰ ਦੇ ਮੁਖਤਿਆਰ ਆਮ ਸੰਤ ਧਿਆਨ ਸਿੰਘ ਜੀ ਮੁਕਤਾ, ਸਾਰੀ ਸਾਧ ਸੰਗਤ ਜੀ, ਰਾਣਾ ਜੀ, ਆਪ ਜੀ ਦਾ ਸਭ ਦਾ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ, ਆਪ ਜੀ ਨੇ ਕਿਰਪਾ ਕੀਤੀ ਹੈ। ਸਭ ਤੋਂ ਜ਼ਿਆਦਾ ਸਤਿਕਾਰਯੋਗ ਮੇਰੀਆਂ ਭੈਣਾਂ, ਮਾਵਾਂ, ਇਹਨਾਂ ਦਾ ਬਹੁਤ ਬਹੁਤ ਸਤਿਕਾਰ ਜਿਨ੍ਹਾਂ ਨੇ ਨਾਮ ਜਪ ਕੇ, ਧੀਆਂ ਵੀ ਜੀ, ਬੇਟੀਆਂ ਵੀ, ਇਹਨਾਂ ਸਭ ਦਾ ਧੰਨਵਾਦ ਜੀ, ਜਿਨ੍ਹਾਂ ਨੇ ਸਾਡਾ ਗ੍ਰਹਿ ਪਵਿੱਤਰ ਕੀਤਾ ਨਾਮ ਜਪ ਕੇ, ਸਭ ਦਾ ਬਹੁਤ ਬਹੁਤ ਧੰਨਵਾਦ।
ਧੀਆਂ ਵੀ।